ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਮੇਰਾ ਨਾਮ ਅਮਨ ਹੈ। ਪਿਛਲੇ ਕੁਝ ਸਾਲਾਂ ਤੋਂ ਮੈਂ ਮੇਰੀ ਮਾਸੀ ਕੋਲ ਨਹੀਂ ਗਿਆ ਸੀ, ਕਿਉਂਕਿ ਮੈਂ ਆਪਣੀ ਮਾਸਟਰ ਡਿਗਰੀ ਦੀ ਤਿਆਰੀ ਵਿੱਚ ਬਹੁਤ ਬਿਜੀ ਸੀ। ਮਾਸੀ ਫੋਨ ਕਰ ਲੈਂਦੀ ਸੀ। ਹੁਣ ਮੇਰਾ ਰਿਜ਼ਲਟ ਵੀ ਆ ਗਿਆ ਸੀ ਅਤੇ ਮੈਂ ਇੱਕ ਚੰਗੀ ਨੌਕਰੀ ਦੀ ਭਾਲ ਵਿੱਚ ਸੀ, ਪਰ ਮਾਸੀ ਦੀ ਮੈਨੂੰ ਬਹੁਤ ਯਾਦ ਆਉਂਦੀ ਸੀ। ਉਹਨਾਂ ਨਾਲ ਬਿਤਾਇਆ ਹੋਇਆ ਸਮਾਂ ਮੈਂ ਨਹੀਂ ਭੁੱਲਿਆ ਸੀ। ਮੈਂ ਸੋਚਿਆ ਕਿ ਕਿਉਂ ਨਾ ਹੁਣ ਜਾ ਕੇ ਮਾਸੀ ਨੂੰ ਮਿਲ ਲਵਾਂ ਅਤੇ ਉਹਨਾਂ ਦੇ ਹੱਥਾਂ ਦਾ ਖਾਣਾ ਖਾਵਾਂ ਅਤੇ ਕੁਝ ਦਿਨ ਉਹਨਾਂ ਨਾਲ ਬਿਤਾਵਾਂ ਅਤੇ ਮੈਂ ਕੁਝ ਦਿਨ ਮਾਸੀ ਦੇ ਘਰ ਰਹਾਂਗਾ ਅਤੇ ਉੱਥੇ ਸਮਾਂ ਬਿਤਾਵਾਂਗਾ। ਆਖਰਕਾਰ ਭਗਵਾਨ ਨੇ ਮੇਰੀ ਗੱਲ ਸੁਣ ਹੀ ਲਈ। ਇੱਕ ਦਿਨ ਮੇਰੀ ਮਾਸੀ ਦਾ ਫੋਨ ਆਇਆ। ਉਹਨਾਂ ਨੇ ਮਾਂ ਨੂੰ ਕਿਹਾ ਕਿ ਤੂੰ ਅਤੇ ਅਮਨ ਪੰਜ ਛੇ ਦਿਨਾਂ ਲਈ ਸਾਡੇ ਘਰ ਆ ਜਾਓ, ਕਿਉਂਕਿ ਤੁਹਾਡੇ ਜੀਜਾ ਜੀ ਅਗਲੇ ਸੱਤ ਦਿਨਾਂ ਲਈ ਬੈਂਗਲੌਰ ਜਾ ਰਹੇ ਹਨ। ਵੈਸੇ ਵੀ ਸਾਨੂੰ ਮਿਲੇ ਹੋਏ ਬਹੁਤ ਸਮਾਂ ਹੋ ਗਿਆ ਹੈ, ਇਸ ਬਹਾਨੇ ਹੀ ਅਸੀਂ ਪੰਜ ਛੇ ਦਿਨ ਇਕੱਠੇ ਰਹਿ ਲਵਾਂਗੇ। ਤੁਸੀਂ ਕੱਲ੍ਹ ਹੀ ਆ ਜਾਇਓ, ਮੈਂ ਤੁਹਾਡਾ ਇੰਤਜ਼ਾਰ ਕਰਾਂਗੀ। ਕੋਲੇ ਖੜ੍ਹਾ ਮੈਂ ਵੀ ਇਹ ਸਭ ਕੁਝ ਸੁਣ ਰਿਹਾ ਸੀ, ਕਿਉਂਕਿ ਮਾਂ ਨੇ ਫੋਨ ਸਪੀਕਰ 'ਤੇ ਕਰ ਰੱਖਿਆ ਸੀ। ਮੇਰੀ ਮਾਂ ਦਾ ਨਾਮ ਮੀਰਾ ਹੈ ਅਤੇ ਮੇਰੀ ਮਾਸੀ ਦਾ ਨਾਮ ਰਾਧਾ ਹੈ। ਇਹ ਸੁਣ ਕੇ ਮਾਂ ਨੇ ਕਿਹਾ ਕਿ ਠੀਕ ਹੈ ਰਾਧਾ, ਅਸੀਂ ਕੱਲ੍ਹ ਆ ਰਹੇ ਹਾਂ। ਇਹ ਕਹਿੰਦੇ ਹੋਏ ਮਾਂ ਨੇ ਫੋਨ ਕੱਟ ਦਿੱਤਾ। ਫਰਵਰੀ ਦਾ ਮਹੀਨਾ ਸੀ, ਬਹੁਤ ਠੰਡ ਪੈ ਰਹੀ ਸੀ। ਇਸ ਲਈ ਮਾਂ ਨੇ ਕਿਹਾ ਕਿ ਅਮਨ, ਅਸੀਂ ਸਵੇਰੇ ਗਿਆਰਾਂ ਵਜੇ ਚੱਲਾਂਗੇ ਤਾਂ ਕਿ ਠੰਡ ਘੱਟ ਲੱਗੇ। ਮੈਂ ਮਾਂ ਨੂੰ ਕਿਹਾ ਕਿ ਠੀਕ ਹੈ। ਮੈਂ ਮਾਂ ਨੂੰ ਹਾਂ ਕਰ ਦਿੱਤੀ ਅਤੇ ਫਿਰ ਮਾਂ ਨੇ ਕਿਹਾ ਕਿ ਮੈਂ ਆਪਣੀ ਪੈਕਿੰਗ ਕਰ ਲੈਂਦੀ ਹਾਂ। ਮੈਂ ਵੀ ਕਮਰੇ ਵਿੱਚ ਆਇਆ ਅਤੇ ਬਿਸਤਰੇ 'ਤੇ ਪੈ ਗਿਆ ਅਤੇ ਸੋਚਣ ਲੱਗਿਆ ਕਿ ਜੇਕਰ ਮਾਸੀ ਨੇ ਮਾਂ ਨੂੰ ਸਭ ਕੁਝ ਦੱਸ ਦਿੱਤਾ ਤਾਂ ਕੀ ਹੋਵੇਗਾ। ਇਹ ਸੋਚਦੇ ਸੋਚਦੇ ਹੀ ਮੈਂ ਸੌਂ ਗਿਆ। ਅਗਲੇ ਦਿਨ ਸਵੇਰੇ ਮੈਂ ਅਤੇ ਮਾਂ ਚਾਹ ਨਾਸ਼ਤਾ ਕਰਕੇ ਤਿਆਰ ਹੋ ਗਏ। ਗਿਆਰਾਂ ਵਜੇ ਅਸੀਂ ਮਾਸੀ ਦੇ ਕੋਲ ਬਾਈਕ 'ਤੇ ਗਏ। ਤਿੰਨ ਘੰਟੇ ਹੋ ਗਏ ਸੀ ਸਾਨੂੰ ਚੱਲਦੇ ਹੋਏ। ਬਾਈਕ ਦੀ ਸੀਟ ਥੋੜ੍ਹੀ ਉੱਚੀ ਸੀ, ਇਸ ਲਈ ਮਾਂ ਡਰ ਰਹੀ ਸੀ। ਮੈਂ ਮਾਂ ਨੂੰ ਕਿਹਾ ਕਿ ਮਾਂ, ਤੁਸੀਂ ਡਰੋ ਨਾ, ਤੁਸੀਂ ਮੈਨੂੰ ਕੱਸ ਕੇ ਫੜ ਲਓ। ਵੈਸੇ ਵੀ ਮਾਂ ਨੂੰ ਬਾਈਕ ਤੋਂ ਸਫ਼ਰ ਕਰਨ ਦੀ ਆਦਤ ਨਹੀਂ ਸੀ, ਇਸ ਲਈ ਉਹਨਾਂ ਨੇ ਇੱਕ ਹੱਥ ਨਾਲ ਮੇਰੇ ਮੋਢੇ ਨੂੰ ਕੱਸ ਕੇ ਫੜ ਲਿਆ ਅਤੇ ਹੁਣ ਮਾਂ ਮੈਨੂੰ ਚਿਪਕੇ ਬੈਠ ਗਈ ਸੀ। ਕੱਚਾ ਰਾਸਤਾ ਹੋਣ ਦੇ ਕਾਰਨ ਬਾਈਕ ਮੈਂ ਹੌਲੀ-ਹੌਲੀ ਚਲਾ ਰਿਹਾ ਸੀ ਤਾਂ ਮਾਂ ਕਹਿਣ ਲੱਗੀ ਕਿ ਇਹ ਕਿਸ ਤਰ੍ਹਾਂ ਦਾ ਰਾਸਤਾ ਹੈ, ਲੋਕ ਬਾਈਕ ਤੇ ਕਿਵੇਂ ਸਫ਼ਰ ਕਰਦੇ ਹਨ, ਭਗਵਾਨ ਹੀ ਜਾਣੇ। ਇਹ ਸਭ ਸੁਣ ਕੇ ਮੈਂ ਮਾਂ ਨੂੰ ਕਿਹਾ ਕਿ ਮਾਂ, ਬਾਰਿਸ਼ ਦੇ ਕਾਰਨ ਸੜਕ ਦੀ ਹਾਲਤ ਖਰਾਬ ਹੋ ਗਈ ਹੈ, ਅੱਗੇ ਸਹੀ ਰਾਸਤਾ ਮਿਲੇਗਾ। ਮਾਂ ਨੇ ਕਿਹਾ ਕਿ ਠੀਕ ਹੈ, ਨਹੀਂ ਤਾਂ ਮੈਨੂੰ ਲੱਗਿਆ ਸੀ ਕਿ ਤੇਰੀ ਮਾਸੀ ਦੇ ਘਰ ਤੱਕ ਇਸ ਤਰ੍ਹਾਂ ਦਾ ਹੀ ਰਾਸਤਾ ਹੋਵੇਗਾ। ਬਾਈਕ ਦੀ ਆਵਾਜ਼ ਸੁਣ ਕੇ ਮਾਸੀ ਭੱਜ ਕੇ ਬਾਹਰ ਆਈ। ਉਸ ਸਮੇਂ ਦੁਪਹਿਰ ਦੇ ਦੋ ਵੱਜ ਕੇ ਪੰਦਰਾਂ ਮਿੰਟ ਹੋ ਗਏ ਸੀ। ਸਾਨੂੰ ਦੇਖ ਕੇ ਮਾਸੀ ਬਹੁਤ ਖੁਸ਼ ਹੋਈ। ਉਹਨਾਂ ਨੇ ਪਹਿਲਾਂ ਮਾਂ ਨੂੰ ਗਲ ਨਾਲ ਲਾਇਆ ਅਤੇ ਫਿਰ ਮੈਨੂੰ। ਫਿਰ ਦੋਨੇ ਇੱਕ ਦੂਜੇ ਤੋਂ ਹਾਲ ਚਾਲ ਪੁੱਛਣ ਲੱਗੀਆਂ। ਮਾਸੀ ਨੇ ਮੈਨੂੰ ਗਲ ਨਾਲ ਲਾਉਂਦੇ ਹੋਏ ਕਿਹਾ ਕਿ ਕੀ ਹੋਇਆ, ਤੂੰ ਆਇਆ ਕਿਉਂ ਨਹੀਂ, ਕਿ ਹੁਣ ਤੇਰੀ ਮਾਂ ਨੂੰ ਸਭ ਕੁਝ ਦੱਸਣਾ ਹੀ ਪਵੇਗਾ। ਮੈਂ ਕਿਹਾ ਕਿ ਮਾਸੀ, ਤੂੰ ਕੀ ਬੋਲ ਰਹੀ ਹੈ? ਇਹ ਕਹਿੰਦੇ ਹੋਏ ਮਾਸੀ ਅੰਦਰ ਚਲੀ ਗਈ। ਦੋਨੇ ਭੈਣਾਂ ਕਿਚਨ ਵਿੱਚ ਗੱਲਾਂ ਕਰ ਰਹੀਆਂ ਸੀ। ਮੈਂ ਬੈਗ ਰੱਖ ਕੇ ਕਿਚਨ ਵਿੱਚ ਚਲਾ ਗਿਆ। ਫਰੈਸ਼ ਹੋਣ ਤੋਂ ਬਾਅਦ ਮੈਂ ਹਾਲ ਵਿੱਚ ਬੈਠ ਗਿਆ। ਇਸ ਸਮੇਂ ਮਾਂ ਅਤੇ ਮਾਸੀ ਡਾਈਨਿੰਗ ਟੇਬਲ ਤੇ ਖਾਣਾ ਲਗਾ ਰਹੀਆਂ ਸੀ। ਉਸੇ ਸਮੇਂ ਮਾਸੀ ਨੇ ਮੈਨੂੰ ਆਵਾਜ਼ ਦੇ ਕੇ ਖਾਣੇ ਲਈ ਬੁਲਾਇਆ ਅਤੇ ਮੈਂ ਉਹਨਾਂ ਨਾਲ ਖਾਣਾ ਖਾਣ ਬੈਠ ਗਿਆ। ਅਸੀਂ ਗੱਲਾਂ ਕਰਦੇ ਸਮੇਂ ਮਜ਼ੇ ਨਾਲ ਖਾਣਾ ਖਾ ਰਹੇ ਸੀ ਤਾਂ ਮਾਸੀ ਨੇ ਕਿਹਾ ਕਿ ਘਰ ਕੰਮ ਜ਼ਿਆਦੇ ਹੋਣ ਦੇ ਕਾਰਨ ਮੇਰੀ ਕਮਰ ਦਰਦ ਕਰ ਰਹੀ ਹੈ, ਪੂਰਾ ਸਰੀਰ ਦਰਦ ਕਰ ਰਿਹਾ ਹੈ, ਹੁਣ ਤੂੰ ਹੀ ਕੁਝ ਕਰ। ਮਾਂ ਨੇ ਕਿਹਾ ਕਿ ਤੂੰ ਚਿੰਤਾ ਨਾ ਕਰ, ਅਮਨ ਬਹੁਤ ਚੰਗੀ ਮਸਾਜ ਕਰਦਾ ਹੈ। ਜਦੋਂ ਇੱਕ ਦਿਨ ਮੇਰਾ ਵੀ ਪੂਰਾ ਸਰੀਰ ਦਰਦ ਕਰ ਰਿਹਾ ਸੀ ਤਾਂ ਉਸ ਨੇ ਮੇਰੀ ਬਹੁਤ ਚੰਗੀ ਮਸਾਜ ਕੀਤੀ ਸੀ। ਮੈਨੂੰ ਬਹੁਤ ਚੰਗਾ ਮਹਿਸੂਸ ਹੋਇਆ ਸੀ, ਪੂਰਾ ਸਰੀਰ ਇੱਕਦਮ ਹਲਕਾ ਹੋ ਗਿਆ ਸੀ। ਅਤੇ ਇਹ ਕਹਿੰਦੇ ਹੋਏ ਮਾਸੀ ਨੇ ਮੈਨੂੰ ਅੱਖ ਮਾਰਦੇ ਹੋਏ ਕਿਹਾ, ਅਮਨ ਮੇਰੀ ਮਸਾਜ ਕਰ ਦੇਵੀਂ? ਮੈਂ ਹਾਂ ਕਹਿੰਦੇ ਹੋਏ ਉੱਠ ਕੇ ਹਾਲ ਵਿੱਚ ਬੈਠ ਗਿਆ। ਮਾਸੀ ਦੇ ਮਸਾਜ ਕਰਨ ਦੀ ਗੱਲ ਤੇ ਮੇਰੇ ਮਨ ਵਿੱਚ ਬੇਚੈਨੀ ਵੱਧ ਰਹੀ ਸੀ। ਮਾਂ ਅਤੇ ਮਾਸੀ ਰਸੋਈ ਸਾਫ਼ ਕਰ ਰਹੀਆਂ ਸੀ। ਉਹਨਾਂ ਦੋਹਾਂ ਦਾ ਸਰੀਰ ਇੱਕੋ ਜਿਹਾ ਹੀ ਸੀ। ਉਹ ਹੌਲੀ-ਹੌਲੀ ਕੋਈ ਗੱਲਾਂ ਕਰ ਰਹੀਆਂ ਸੀ, ਪਰ ਮੈਨੂੰ ਨਹੀਂ ਸੁਣ ਰਹੀਆਂ ਸੀ। ਨਾ ਜਾਣੇ ਮੈਨੂੰ ਕਿਉਂ ਲੱਗ ਰਿਹਾ ਸੀ ਕਿ ਉਹ ਮੇਰੇ ਬਾਰੇ ਵਿੱਚ ਹੀ ਗੱਲਾਂ ਕਰ ਰਹੀਆਂ ਹੋਣਗੀਆਂ। ਕੁਝ ਹੀ ਸਮੇਂ ਬਾਅਦ ਉਹ ਹਾਲ ਵਿੱਚ ਆ ਕੇ ਬੈਠ ਗਈਆਂ। ਹੁਣ ਦੁਪਹਿਰ ਦੇ ਚਾਰ ਵਜੇ ਦਾ ਸਮਾਂ ਹੋ ਗਿਆ ਸੀ। ਮਾਸੀ ਨੇ ਕਿਹਾ, ਦੀਦੀ ਤੁਸੀਂ ਕੱਪੜੇ ਬਦਲ ਲਓ, ਜੇਕਰ ਨਹੀਂ ਲੈ ਕੇ ਆਏ ਤਾਂ ਮੇਰੇ ਪਾ ਲਓ ਅਤੇ ਆਰਾਮ ਕਰ ਲਓ, ਫਿਰ ਅਮਨ ਮਸਾਜ ਕਰ ਦੇਵੇਗਾ ਮੇਰੀ। ਇਹ ਕਹਿੰਦੇ ਹੋਏ ਉਹ ਦੋਨੇ ਕਮਰੇ ਵਿੱਚ ਚਲੀਆਂ ਗਈਆਂ। ਮੈਂ ਹਾਲ ਵਿੱਚ ਬੈਠਾ ਸੋਚ ਰਿਹਾ ਸੀ ਕਿ ਮੈਂ ਅੱਜ ਤੱਕ ਮਸਾਜ ਨਹੀਂ ਕੀਤੀ। ਥੋੜ੍ਹੇ ਸਮੇਂ ਬਾਅਦ ਮਾਂ ਰਸੋਈ ਵਿੱਚ ਗਈ ਅਤੇ ਇੱਕ ਕੌਲੀ ਲੈ ਕੇ ਆਈ ਅਤੇ ਬੋਲੀ, ਅਮਨ ਚੱਲੋ। ਫਿਰ ਮੈਂ ਉਹਨਾਂ ਦੇ ਪਿੱਛੇ-ਪਿੱਛੇ ਬੈੱਡਰੂਮ ਵਿੱਚ ਚਲਾ ਗਿਆ। ਬੈੱਡ 'ਤੇ ਮਾਸੀ ਪਈ ਸੀ। ਮੈਂ ਉਹਨਾਂ ਨੂੰ ਦੇਖਣ ਵਿੱਚ ਇੰਨਾ ਜ਼ਿਆਦਾ ਖੋ ਗਿਆ ਕਿ ਕਦੋਂ ਮੇਰੇ ਕੋਲ ਮਾਂ ਆ ਕੇ ਖੜ੍ਹੀ ਹੋ ਗਈ, ਮੈਨੂੰ ਪਤਾ ਹੀ ਨਹੀਂ ਲੱਗਿਆ। ਤਾਂ ਮਾਂ ਨੇ ਕਿਹਾ ਕਿ ਇਸ ਤਰ੍ਹਾਂ ਕੀ ਦੇਖ ਰਿਹਾ ਹੈ ਤੂੰ? ਫਿਰ ਉਹਨਾਂ ਨੇ ਕਿਹਾ ਕਿ ਚੱਲ ਹੁਣ ਤੇਰੀ ਮਾਸੀ ਦੀ ਮਸਾਜ ਕਰ ਦੇ ਤਾਂ ਕਿ ਉਹਨਾਂ ਨੂੰ ਆਰਾਮ ਮਿਲ ਸਕੇ। ਮਾਂ ਨੇ ਤੇਲ ਦੀ ਕੌਲੀ ਮੇਰੇ ਹੱਥ ਵਿੱਚ ਫੜਾਉਂਦੇ ਹੋਏ ਕਿਹਾ ਕਿ ਚੱਲ ਪੈਰਾਂ ਤੋਂ ਸ਼ੁਰੂ ਕਰ ਦੇ। ਮੈਂ ਮਾਸੀ ਦੇ ਪੈਰਾਂ 'ਤੇ ਤੇਲ ਲਗਾਉਣਾ ਸ਼ੁਰੂ ਕਰ ਦਿੱਤਾ ਅਤੇ ਮਾਂ ਕੋਲ ਹੀ ਬੈਠੀ ਦੇਖ ਰਹੀ ਸੀ। ਮੈਂ ਵਾਰੀ-ਵਾਰੀ ਦੋਹੇਂ ਪੈਰਾਂ 'ਤੇ ਤੇਲ ਲਗਾ ਕੇ ਮਸਾਜ ਕਰ ਰਿਹਾ ਸੀ। ਮਾਸੀ ਮੈਨੂੰ ਦੇਖ ਰਹੀ ਸੀ ਅਤੇ ਇਸ਼ਾਰਿਆਂ ਨਾਲ ਕੁਝ ਕਹਿ ਵੀ ਰਹੀ ਸੀ, ਪਰ ਮੈਨੂੰ ਸ਼ਰਮ ਆ ਰਹੀ ਸੀ। ਮਾਂ ਮਾਸੀ ਨੂੰ ਪੁੱਛਣ ਲੱਗੀ ਕਿ ਕਿਸ ਤਰ੍ਹਾਂ ਦਾ ਲੱਗ ਰਿਹਾ ਹੈ। ਮਾਸੀ ਕਹਿਣ ਲੱਗੀ ਕਿ ਬਹੁਤ ਚੰਗਾ ਲੱਗ ਰਿਹਾ ਹੈ, ਅੱਜ ਪਹਿਲੀ ਵਾਰ ਮਸਾਜ ਕਰਵਾ ਰਹੀ ਹਾਂ ਮੈਂ, ਉਹ ਵੀ ਤੇਰੇ ਕਹਿਣ 'ਤੇ। ਫਿਰ ਥੋੜ੍ਹੇ ਸਮੇਂ ਬਾਅਦ ਮਾਂ ਉੱਠ ਕੇ ਆਪਣੇ ਕਮਰੇ ਵਿੱਚ ਚਲੀ ਗਈ। ਮਾਸੀ ਨੇ ਕਿਹਾ ਕਿ ਅਮਨ, ਮੋਢਿਆਂ ਤੱਕ ਮਸਾਜ ਕਰ ਦੇ ਅਤੇ ਫਿਰ ਮੈਂ ਵੀ ਜੰਮ ਕੇ ਚੰਗੇ ਢੰਗ ਨਾਲ ਮਸਾਜ ਕੀਤੀ। ਅੱਧੇ ਘੰਟੇ ਦੀ ਮਸਾਜ ਤੋਂ ਬਾਅਦ ਮੈਂ ਪਸੀਨੋ ਪਸੀਨੀ ਹੋ ਗਿਆ ਸੀ, ਕਿਉਂਕਿ ਮਾਸੀ ਦੀ ਮਸਾਜ ਕਰਦੇ ਸਮੇਂ ਬਹੁਤ ਜ਼ੋਰ ਲੱਗ ਰਿਹਾ ਸੀ। ਹੁਣ ਮਾਸੀ ਵੀ ਥੱਕ ਗਈ ਸੀ। ਮਾਸੀ ਨੇ ਮਸਾਜ ਦਾ ਬਹੁਤ ਆਨੰਦ ਲਿਆ ਸੀ। ਮਾਸੀ ਨੇ ਕਿਹਾ ਕਿ ਹੁਣ ਬੱਸ ਕਰ ਅਮਨ। ਥੋੜ੍ਹੇ ਸਮੇਂ ਬਾਅਦ ਮਾਸੀ ਉੱਠ ਕੇ ਕਿਚਨ ਵਿੱਚ ਚਲੀ ਗਈ। ਫਿਰ ਉਹਨਾਂ ਨੇ ਖਾਣਾ ਬਣਾਇਆ। ਅਸੀਂ ਸਾਰਿਆਂ ਨੇ ਇਕੱਠੇ ਮਿਲ ਕੇ ਖਾਣਾ ਖਾਧਾ। ਤਾਂ ਮਾਸੀ ਨੇ ਪੁੱਛਿਆ ਕਿ ਤੁਹਾਨੂੰ ਮਸਾਜ ਕਰਨਾ ਕਿਵੇਂ ਲੱਗਿਆ? ਮੈਂ ਮਾਸੀ ਨੂੰ ਕਿਹਾ ਕਿ ਮਾਸੀ, ਮੈਂ ਤਾਂ ਬਹੁਤ ਡਰ ਰਿਹਾ ਸੀ, ਪਰ ਤੁਸੀਂ ਸਭ ਕੁਝ ਸੰਭਾਲ ਲਿਆ। ਤਾਂ ਮਾਸੀ ਨੇ ਕਿਹਾ ਕਿ ਮੈਨੂੰ ਵੀ ਬਹੁਤ ਚੰਗਾ ਲੱਗਿਆ, ਤੂੰ ਖੁਸ਼ ਕਰ ਦਿੱਤਾ ਹੈ ਮੈਨੂੰ। ਉਸੇ ਸਮੇਂ ਮੇਰਾ ਧਿਆਨ ਦਰਵਾਜ਼ੇ 'ਤੇ ਸ਼ੀਸ਼ੇ ਵੱਲ ਗਿਆ। ਸ਼ੀਸ਼ੇ ਵਿੱਚ ਮੈਂ ਮਾਂ ਨੂੰ ਖੜ੍ਹਾ ਹੋਇਆ ਦੇਖਿਆ। ਮਾਂ ਸਾਨੂੰ ਦੇਖ ਰਹੀ ਸੀ। ਜਦੋਂ ਮੈਂ ਦੁਬਾਰਾ ਤੋਂ ਦੇਖਿਆ ਤਾਂ ਮਾਂ ਉੱਥੇ ਨਹੀਂ ਸੀ। ਤਾਂ ਮਾਸੀ ਨੇ ਮੈਨੂੰ ਪੁੱਛਿਆ ਕਿ ਕੀ ਹੋਇਆ ਅਮਨ? ਤਾਂ ਮੈਂ ਮਾਸੀ ਨੂੰ ਕਿਹਾ ਕਿ ਮਾਂ ਇੱਥੇ ਆਈ ਸੀ। ਇਹ ਕਹਿੰਦੇ ਹੋਏ ਅਸੀਂ ਦੋਨੇ ਬੈੱਡ ਤੋਂ ਉੱਠ ਕੇ ਬਾਥਰੂਮ ਵਿੱਚ ਜਾ ਕੇ ਫਰੈਸ਼ ਹੋ ਗਏ ਅਤੇ ਫਿਰ ਅਸੀਂ ਕੱਪੜੇ ਪਾਏ ਅਤੇ ਤਿਆਰ ਹੋ ਗਏ। ਥੋੜ੍ਹੇ ਸਮੇਂ ਬਾਅਦ ਮੈਂ ਮਾਸੀ ਨੂੰ ਕਿਹਾ ਕਿ ਮਾਸੀ, ਮੈਂ ਥੋੜ੍ਹਾ ਬਾਹਰ ਘੁੰਮ ਕੇ ਆਉਂਦਾ ਹਾਂ। ਮਾਸੀ ਨੇ ਕਿਹਾ ਕਿ ਰੁਕ, ਮੈਂ ਚਾਹ ਬਣਾਉਂਦੀ ਹਾਂ। ਫਿਰ ਅਸੀਂ ਹਾਲ ਵਿੱਚ ਆਏ ਤਾਂ ਮਾਂ ਵੀ ਫਰੈਸ਼ ਹੋ ਕੇ ਹਾਲ ਵਿੱਚ ਆ ਗਈ ਸੀ। ਮਾਸੀ ਨੇ ਕਿਹਾ ਕਿ ਮੈਂ ਚਾਹ ਬਣਾਉਂਦੀ ਹਾਂ, ਤਾਂ ਮਾਂ ਨੇ ਕਿਹਾ ਕਿ ਹਾਂ ਬਣਾ ਦੇ, ਵੈਸੇ ਵੀ ਮੌਸਮ ਠੰਡਾ ਹੈ, ਘੱਟ ਤੋਂ ਘੱਟ ਸਰੀਰ ਗਰਮ ਹੋ ਜਾਵੇਗਾ। ਅਤੇ ਫਿਰ ਮਾਸੀ ਕਿਚਨ ਵਿੱਚ ਚਲੀ ਗਈ ਅਤੇ ਚਾਹ ਬਣਾ ਕੇ ਲੈ ਆਈ।
ਅਤੇ ਫਿਰ ਅਸੀਂ ਤਿੰਨਾਂ ਨੇ ਬੈਠ ਕੇ ਚਾਹ ਪੀਤੀ ਅਤੇ ਫਿਰ ਮੈਂ ਮਾਂ ਨੂੰ ਕਿਹਾ ਕਿ ਮੈਂ ਬਾਹਰ ਜਾ ਕੇ ਆਉਂਦਾ ਹਾਂ, ਤਾਂ ਮਾਂ ਨੇ ਕਿਹਾ ਕਿ ਜਾ, ਪਰ ਜਲਦੀ ਆ ਜਾਵੀਂ। ਮੈਂ ਘੁੰਮਦੇ ਘੁੰਮਦੇ ਨਦੀ ਦੇ ਕਿਨਾਰੇ ਜਾ ਕੇ ਬੈਠ ਗਿਆ। ਠੰਡੀ ਠੰਡੀ ਹਵਾ ਚੱਲ ਰਹੀ ਸੀ ਅਤੇ ਜਦੋਂ ਮੈਂ ਘਰ ਪਹੁੰਚਿਆ ਤਾਂ ਰਾਤ ਦੇ ਅੱਠ ਵੱਜ ਗਏ ਸੀ। ਮਾਂ ਤੇ ਮਾਸੀ ਰਸੋਈ ਵਿੱਚ ਖਾਣਾ ਬਣਾ ਰਹੀਆਂ ਸੀ। ਮੈਨੂੰ ਦੇਖਦੇ ਹੋਏ ਮਾਂ ਨੇ ਕਿਹਾ ਕਿ ਅਮਨ, ਤੂੰ ਆ ਗਿਆ, ਜਾ ਗਰਮ ਪਾਣੀ ਨਾਲ ਹੱਥ ਮੂੰਹ ਧੋ ਲੈ, ਫਿਰ ਖਾਣਾ ਖਾਂਦੇ ਹਾਂ। ਅਤੇ ਫਿਰ ਨੌ ਵਜੇ ਅਸੀਂ ਖਾਣਾ ਖਾਣ ਬੈਠ ਗਏ। ਮੈਂ ਮਾਸੀ ਨੂੰ ਕਿਹਾ ਕਿ ਮਾਸੀ, ਇੱਥੇ ਬਹੁਤ ਠੰਡ ਹੈ, ਸਾਡੇ ਇੱਥੇ ਇੰਨੀ ਠੰਡ ਨਹੀਂ ਲੱਗਦੀ। ਇਸ ਤੇ ਮਾਸੀ ਨੇ ਮੈਨੂੰ ਅੱਖ ਮਾਰਦੇ ਹੋਏ ਕਿਹਾ ਕਿ ਤੂੰ ਚਿੰਤਾ ਨਾ ਕਰ, ਥੋੜ੍ਹੇ ਸਮੇਂ ਬਾਅਦ ਤੈਨੂੰ ਬਿਲਕੁਲ ਵੀ ਠੰਡ ਨਹੀਂ ਲੱਗੇਗੀ। ਮੈਂ ਕਿਹਾ, ਫੇਰ ਤਾਂ ਠੀਕ ਹੈ, ਅੱਜ ਮੈਂ ਜਲਦੀ ਸੌਂ ਜਾਵਾਂਗਾ, ਬਹੁਤ ਥੱਕ ਗਿਆ ਹਾਂ। ਤਾਂ ਮਾਂ ਨੇ ਕਿਹਾ ਕਿ ਤੂੰ ਤਾਂ ਨੌਜਵਾਨ ਹੈ, ਤੈਨੂੰ ਕੀ ਹੋ ਗਿਆ, ਇਸ ਉਮਰ ਵਿੱਚ ਤੂੰ ਕਿਵੇਂ ਥੱਕ ਗਿਆ? ਤਾਂ ਮਾਸੀ ਨੇ ਕਿਹਾ ਕਿ ਸਫ਼ਰ ਦੇ ਕਾਰਨ ਥੱਕ ਗਿਆ ਹੋਵੇਗਾ ਅਤੇ ਉੱਤੋਂ ਇੰਨਾ ਖਰਾਬ ਰਾਸਤਾ। ਖਾਣਾ ਖਾਣ ਤੋਂ ਬਾਅਦ ਮਾਂ ਅਤੇ ਮਾਸੀ ਰਸੋਈ ਦੀ ਸਫਾਈ ਕਰਨ ਲੱਗ ਗਈਆਂ। ਮੈਂ ਉੱਠ ਕੇ ਵਿਹੜੇ ਵਿੱਚ ਤੋਰਾ ਫੇਰਾ ਕਰਨ ਲਈ ਚਲਾ ਗਿਆ ਅਤੇ ਫਿਰ ਆਪਣੇ ਰੂਮ ਵਿੱਚ ਚਲਾ ਗਿਆ। ਮਾਸੀ ਨੇ ਪਹਿਲਾਂ ਹੀ ਸਭ ਕੁਝ ਤਿਆਰ ਕਰ ਰੱਖਿਆ ਸੀ। ਮੈਂ ਆਪਣੇ ਕਮਰੇ ਵਿੱਚ ਜਾ ਕੇ ਕੰਬਲ ਲੈ ਕੇ ਪੈ ਗਿਆ। ਮੈਨੂੰ ਪਤਾ ਸੀ ਕਿ ਮਾਸੀ ਮੇਰੇ ਕੋਲ ਜ਼ਰੂਰ ਆਵੇਗੀ, ਕਿਉਂਕਿ ਉਹ ਪਿਛਲੇ ਕੁਝ ਦਿਨਾਂ ਦੀ ਕਮੀ ਪੂਰੀ ਕਰਨ ਵਾਲੀ ਸੀ। ਇਸ ਤਰ੍ਹਾਂ ਦਾ ਸੋਚਦੇ ਸੋਚਦੇ ਮੈਂ ਆਰਾਮ ਨਾਲ ਪਿਆ ਰਿਹਾ। ਮੈਨੂੰ ਨੀਂਦ ਨਹੀਂ ਆ ਰਹੀ ਸੀ। ਮੈਂ ਉਹਨਾਂ ਦੇ ਆਉਣ ਦਾ ਇੰਤਜ਼ਾਰ ਕਰ ਰਿਹਾ ਸੀ। ਇੱਕ ਘੰਟੇ ਬਾਅਦ ਮਾਸੀ ਬੈੱਡਰੂਮ ਵਿੱਚ ਆਈ। ਮਾਸੀ ਦੇ ਆਉਂਦੇ ਹੀ ਮੈਂ ਸੌਣ ਦਾ ਨਾਟਕ ਕਰਨ ਲੱਗਿਆ। ਮਾਸੀ ਨੇ ਕਮਰੇ ਵਿੱਚ ਆਉਂਦੇ ਹੀ ਲਾਈਟ ਬੰਦ ਕਰ ਦਿੱਤੀ। ਮੈਂ ਮਨ ਹੀ ਮਨ ਵਿੱਚ ਬਹੁਤ ਖੁਸ਼ ਸੀ, ਕਿਉਂਕਿ ਹੁਣ ਮਾਸੀ ਨੂੰ ਕੁਝ ਵੀ ਨਜ਼ਰ ਨਹੀਂ ਆਉਣ ਵਾਲਾ ਸੀ। ਅਗਲੇ ਵੀਹ ਮਿੰਟਾਂ ਤੱਕ ਮੈਂ ਇਸ ਤਰ੍ਹਾਂ ਹੀ ਪਿਆ ਰਿਹਾ, ਪਰ ਕੋਈ ਹਲਚਲ ਨਹੀਂ ਹੋਈ। ਮਾਸੀ ਮੇਰੇ ਕੋਲ ਹੀ ਸੀ। ਮੈਂ ਉਸ ਦੇ ਸਾਹਾਂ ਦੀ ਆਵਾਜ਼ ਸੁਣ ਸਕਦਾ ਸੀ। ਮਨ ਵਿੱਚ ਬਹੁਤ ਸਾਰੇ ਸਵਾਲ ਉੱਠ ਰਹੇ ਸਨ। ਤਾਂ ਮਾਸੀ ਨੇ ਮੈਨੂੰ ਕਿਹਾ ਕਿ ਤੂੰ ਸੌ ਗਿਆ ਹੈ ਅਮਨ? ਉਸ ਦੀ ਆਵਾਜ਼ ਵਿੱਚ ਇੱਕ ਹਲਕੀ ਜਿਹੀ ਬੇਚੈਨੀ ਸੀ। ਅਚਾਨਕ ਮਾਸੀ ਨੇ ਮੇਰੇ ਮੋਢੇ ਤੇ ਹੱਥ ਰੱਖਿਆ ਅਤੇ ਫਿਰ ਮੇਰੀਆਂ ਉਂਗਲਾਂ ਹੌਲੀ-ਹੌਲੀ ਮਾਸੀ ਦੀ ਕਮਰ ਤੱਕ ਜਾਣ ਲੱਗੀਆਂ। ਇੱਕ ਅਜੀਬ ਜਿਹੀ ਬੇਚੈਨੀ ਅਤੇ ਡਰ ਮੇਰੇ ਮਨ ਵਿੱਚ ਆਉਣ ਲੱਗਿਆ, ਪਰ ਅਚਾਨਕ ਹੀ ਮੇਰੇ ਹੱਥ ਰੁਕ ਗਏ ਅਤੇ ਮੈਂ ਮਾਸੀ ਤੋਂ ਦੂਰ ਹੋ ਕੇ ਪੈ ਗਿਆ। ਪਤਾ ਹੀ ਨਹੀਂ ਲੱਗਿਆ ਕਦੋਂ ਮੈਂ ਗੂੜ੍ਹੀ ਨੀਂਦ ਵਿੱਚ ਚਲਾ ਗਿਆ। ਸਵੇਰੇ ਜਦੋਂ ਮੈਂ ਉੱਠਿਆ ਤਾਂ ਮਾਸੀ ਕਿਚਨ ਵਿੱਚ ਸੀ। ਉਹਨਾਂ ਨੇ ਮੈਨੂੰ ਚਾਹ ਦਾ ਕੱਪ ਦਿੱਤਾ। ਮਾਸੀ ਦੀਆਂ ਨਜ਼ਰਾਂ ਤੋਂ ਮਹਿਸੂਸ ਹੋ ਰਿਹਾ ਸੀ ਕਿ ਉਹਨਾਂ ਨੂੰ ਵੀ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਸੀ। ਮੈਂ ਮਾਸੀ ਤੋਂ ਚਾਹ ਦਾ ਕੱਪ ਲੈ ਕੇ ਹਾਲ ਵਿੱਚ ਬੈਠ ਗਿਆ ਅਤੇ ਫਿਰ ਥੋੜ੍ਹੇ ਸਮੇਂ ਬਾਅਦ ਮਾਂ ਆਈ ਅਤੇ ਉਹਨਾਂ ਨੇ ਕਿਹਾ ਕਿ ਅਮਨ, ਹੁਣ ਸਾਨੂੰ ਘਰ ਜਾਣਾ ਚਾਹੀਦਾ ਹੈ। ਤਾਂ ਮਾਸੀ ਨੇ ਕਿਹਾ ਕਿ ਹਾਂ, ਤੁਸੀਂ ਜਾ ਸਕਦੇ ਹੋ, ਤੁਹਾਡੇ ਜੀਜਾ ਜੀ ਸ਼ਾਮ ਤੱਕ ਆ ਜਾਣਗੇ। ਮਾਸੀ ਨੇ ਵਿਦਾ ਕਰਦੇ ਹੋਏ ਕਿਹਾ ਕਿ ਅਮਨ, ਹਰ ਚੀਜ਼ ਦੀ ਹੱਦ ਹੁੰਦੀ ਹੈ, ਸਹੀ ਅਤੇ ਗਲਤ ਦਾ ਫਰਕ ਜਾਣਨਾ ਬਹੁਤ ਜ਼ਰੂਰੀ ਹੈ। ਉਹਨਾਂ ਦੀਆਂ ਗੱਲਾਂ ਮੇਰੇ ਦਿਲ 'ਤੇ ਜਾ ਲੱਗੀਆਂ ਸੀ। ਉਸ ਦਿਨ ਤੋਂ ਬਾਅਦ ਮੈਂ ਫੈਸਲਾ ਕੀਤਾ ਕਿ ਮੈਂ ਆਪਣੀ ਜ਼ਿੰਦਗੀ ਨੂੰ ਇੱਕ ਨਵੀਂ ਦਿਸ਼ਾ ਦੇਵਾਂਗਾ। ਮਾਸੀ ਦੇ ਇਸ ਪਿਆਰ ਭਰੇ ਰਵੱਈਏ ਨੇ ਮੈਨੂੰ ਇੱਕ ਬਹੁਤ ਹੀ ਪਿਆਰੀ ਸ਼ਿਕਸ਼ਾ ਦਿੱਤੀ, ਜੋ ਸ਼ਾਇਦ ਕਿਸੇ ਹੋਰ ਤਰੀਕੇ ਨਾਲ ਸਮਝਣਾ ਮੁਸ਼ਕਲ ਹੁੰਦਾ। ਇਸ ਤਰ੍ਹਾਂ ਮੈਂ ਮਾਸੀ ਦੇ ਘਰ ਤੋਂ ਆਉਂਦੇ ਹੋਏ ਇਹ ਤੈਅ ਕੀਤਾ ਕਿ ਮੈਂ ਆਪਣੇ ਗੰਦੇ ਕਰਮ ਅਤੇ ਆਪਣੀ ਸੋਚ ਨੂੰ ਸੁਧਾਰਾਂਗਾ ਅਤੇ ਆਪਣੀ ਜ਼ਿੰਦਗੀ ਵਿੱਚ ਅੱਗੇ ਵਧਣ ਦੀ ਕੋਸ਼ਿਸ਼ ਕਰਾਂਗਾ। ਮਾਸੀ ਦੀ ਸਮਝਦਾਰੀ ਨੇ ਮੇਰੀ ਜ਼ਿੰਦਗੀ ਬਦਲ ਦਿੱਤੀ। ਤਾਂ ਦੋਸਤੋ, ਇਹ ਸੀ ਅੱਜ ਦੀ ਸਾਡੀ ਇੱਕ ਛੋਟੀ ਜਿਹੀ ਕਹਾਣੀ। ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ? ਜੇਕਰ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ ਅਤੇ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ। ਜੇਕਰ ਚੈਨਲ ਤੇ ਨਵੇਂ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।